ਜਹਾਂ ਸਿਮਰਨ ਭਇਓ ਹੈ ਠਾਕੁਰ, ਤਹਾਂ ਨਗਰ ਸੁਖ ਆਨੰਦ। ਮੇਰੇ ਮਨ ਬਾਸਿਬੋ ਗੁਰ ਗੋਬਿੰਦ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਆਡ ਦਾਮ ਕੋ ਛਿਪਰੋ ਹੋਇਓ ਲਾਖੀਣਾ। ਗੁਣ ਗੋਵਿੰਦ ਗਾਵੋ ਸਭ ਹਰ ਜਨ, ਰਾਗ ਰਤਨ ਰਸਨਾ ਆਲਾਪ। ਕੋਟ ਜਨਮ ਕੀ ਤ੍ਰਿਸ਼ਨਾ ਨਿਵਾਰੀ, ਰਾਮ ਰਸਾਇਣ ਆਤਮ ਤਰਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਦੀਨ ਦੁਨੀਆ ਦੇ ਮਾਲਕ ਗੁਰਤਾ ਗੱਦੀ ਉੱਪਰ ਸ਼ੁਭਾਇਮਾਨ ਦਸਾਂ ਗੁਰਾਂ ਦੀ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬਹੁਤ ਵਡਭਾਗੇ ਹਾਂ, ਧੰਨਤਾ ਦੇ ਯੋਗ ਹਾਂ ਜੋ ਗੁਰੂ ਮਹਾਰਾਜ ਜੀ ਦੇ ਸੋਹਣੇ ਸੁੰਦਰ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਬਾਣੀ ਕੀਰਤਨ ਰੂਪ ਦੇ ਵਿੱਚ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾ ਰਹੇ ਹਾਂ। ਆਓ ਕੁਝ ਸਮਾਂ ਗੁਰਮਤਿ ਦੀਆਂ ਵਿਚਾਰਾਂ ਤੇ ਗੁਰ ਇਤਿਹਾਸ ਸਰਵਣ ਕਰਨਾ ਹੈ। ਆਪ ਸਭ ਜਾਣਦੇ ਹੋ ਕਿ ਅੱਜ ਦਸਵੇਂ ਪਾਤਸ਼ਾਹ ਮਰਦ ਅਗੰਮੜੀ ਸਰਬੰਸਦਾਨੀ ਸਾਹੇ ਸ਼ਾਹਿਨਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਹੈ।
ਅੱਜ ਦੇ ਦਿਨ ਸਤਿਗੁਰੂ ਮਹਾਰਾਜ ਜੀ ਗੁਰਗੱਦੀ ਤੇ ਬੈਠੇ। ਸੋ ਅੱਜ ਦੀ ਕਥਾ ਦੇ ਵਿੱਚ ਆਪਾਂ ਸਤਿਗੁਰਾਂ ਦਾ ਹੀ ਇਤਿਹਾਸ ਸਰਵਣ ਕਰਨਾ ਹੈ ਕਿ ਮਹਾਰਾਜ ਜੀ ਗੁਰਗੱਦੀ ਤੇ ਬੈਠੇ, ਕੀ ਹਾਲਾਤ ਸੀ, ਕੀ ਸਮਾਂ ਸੀ, ਕਿਸ ਤਰ੍ਹਾਂ ਸਾਰਾ ਇਤਿਹਾਸ ਕਰਵਟ ਲੈਂਦਾ ਹੈ, ਚੱਲਦਾ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਸ ਪੰਥ ਦੀ, ਜਿਸ ਧਰਮ ਦੀ ਆਰੰਭਤਾ ਆਪਣੇ ਜਨਮ ਦੇ ਨਾਲ ਹੀ ਮਹਾਰਾਜ ਜੀਆਂ ਨੇ ਕਰ ਦਿੱਤੀ ਸੀ, ਉਹ ਧਰਮ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਮੇਂ ਕਾਲ ਦੇ ਵਿੱਚ ਬਹੁਤ ਪ੍ਰਫੁੱਲਤ ਹੋ ਚੁੱਕਾ ਸੀ ਤੇ ਬਹੁਤ ਵੱਧ ਫੁੱਲ ਚੁੱਕਾ ਸੀ ਤੇ ਐਸੇ ਐਸੇ ਕਿਰਦਾਰ ਵਾਲੇ ਸਿੱਖ ਸੰਗਤਾਂ ਜੁੜ ਚੁੱਕੀਆਂ ਸਨ ਜਿਹੜੀਆਂ ਕਿ ਸਿੱਖੀ ਵਾਸਤੇ ਆਪਣੀਆਂ ਜਾਨਾਂ, ਆਪਣਾ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਸਨ। ਸਿੱਖੀ ਨਾਲ ਇੰਨਾ ਪਿਆਰ, ਗੁਰਬਾਣੀ ਨਾਲ ਇੰਨਾ ਅਥਾਹ ਪਿਆਰ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੇ ਪਿਤਾ ਜੀ ਗੁਰਗੱਦੀ ਤੇ ਵਿਰਾਜਮਾਨ ਹਨ। ਗੁਰੂ ਮਹਾਰਾਜ ਜੀ ਨੇ, ਅੱਠਵੇਂ ਪਾਤਸ਼ਾਹ ਜੀ ਨੇ ਬਾਬਾ ਬਕਾਲੇ ਬਚਨ ਕਰਕੇ ਸਤਿਗੁਰਾਂ ਨੂੰ ਗੁਰਿਆਈ ਦਾ ਉਪਦੇਸ਼ ਹੁਕਮ ਦਿੱਤਾ ਸੀ। ਸਤਿਗੁਰੂ ਜੀ ਪ੍ਰਗਟ ਹੋਏ, ਗੁਰਗੱਦੀ ਤੇ ਬੈਠੇ, ਬੜੇ ਕਾਰਜ ਸਤਿਗੁਰਾਂ ਨੇ ਕੀਤੇ। ਸਿੱਖੀ ਦਾ ਪ੍ਰਚਾਰ ਦੂਰ ਦੂਰ ਜਾ ਕਰਕੇ ਕੀਤਾ। ਸਤਿਗੁਰੂ ਜੀ ਤੇਗ ਦੇ ਇੰਨੇ ਧਨੀ ਸਨ ਜਿੱਥੋਂ ਨਾਮ ਮਹਾਰਾਜ ਜੀਆਂ ਦਾ ਤੇਗ ਬਹਾਦਰ ਪਿਆ। ਤੇ ਸਤਿਗੁਰੂ ਜੀ ਤੇਗ ਦੇ ਨਾਲ ਨਾਲ ਤਿਆਗ ਦੇ ਵੀ ਬੜੇ ਵੱਡੇ ਧਨੀ ਸਨ। ਜਿਹੜਾ ਇੱਕ ਪੂਰਨ ਸੰਤ ਹੁੰਦਾ ਹੈ ਉਹ ਤੇਗ ਦਾ ਵੀ ਧਨੀ ਹੁੰਦਾ ਤੇ ਤਿਆਗ ਦਾ ਵੀ ਧਨੀ ਹੁੰਦਾ ਹੈ, ਸੰਤ ਵੀ ਹੁੰਦਾ ਹੈ, ਸਿਪਾਹੀ ਵੀ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀ ਨੇ ਦਰਬਾਰ ਸਜਾਇਆ ਹੋਇਆ, ਹਾਲਾਤ ਵਕਤ ਬਹੁਤ ਖਰਾਬ ਚੱਲ ਰਹੇ ਹਨ। ਸਿੱਖੀ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਸ਼ੁਰੂ ਤੋਂ ਹੁੰਦੀ ਆਈ ਹੈ, ਅੱਜ ਵੀ ਹੁੰਦੀ ਹੈ। ਗੁਰੂ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਉਸ ਵੇਲੇ ਨਾਮ ਮਹਾਰਾਜ ਜੀ ਦਾ ਗੋਬਿੰਦ ਰਾਏ ਹੈ, ਤਖਤ ਤੇ ਬੈਠੇ ਹਨ। ਗੁਰੂ ਤੇਗ ਪਿਤਾ ਜੀ ਵੱਡੇ ਤਖਤ ਤੇ, ਗੁਰਗੱਦੀ ਦੇ ਤਖਤ ਤੇ ਬੈਠੇ ਹਨ। ਹੋਰ ਬਹੁਤ ਸੰਗਤਾਂ ਹਨ, ਆਪਣੇ ਦੁੱਖ ਦੱਸ ਰਹੇ ਹਨ, ਕੋਈ ਅਰਦਾਸਾਂ ਕਰ ਰਹੇ ਆ, ਵਿਚਾਰਾਂ ਹੋ ਰਹੀਆਂ ਨੇ। ਭਰੇ ਦਰਬਾਰ ਦੇ ਵਿੱਚ ਕਸ਼ਮੀਰੀ ਪੰਡਤਾਂ ਦਾ ਇੱਕ ਬੜਾ ਵੱਡਾ ਟੋਲਾ ਹੁੰਦਾ। ਉਹ ਆ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਫਰਿਆਦ ਕਰਦੇ ਨੇ, ਮਹਾਰਾਜ ਜੀ ਅਸੀਂ ਬਹੁਤ ਦੁਖੀ ਹੋ ਗਏ, ਅਸੀਂ ਬਹੁਤ ਪਰੇਸ਼ਾਨ ਹੋ ਗਏ। ਸੁਣਿਆ ਹੈ ਗੁਰੂ ਨਾਨਕ ਦੇ ਦਰ ਤੇ ਸਾਰੇ ਦੁੱਖ ਕੱਟੇ ਜਾਂਦੇ ਨੇ, ਕਿਰਪਾ ਕਰੋ, ਸਾਡੀ ਰੱਖਿਆ ਕਰੋ, ਸਾਨੂੰ ਬਚਾਓ। ਮਹਾਰਾਜ ਕਹਿੰਦੇ ਦੱਸੋ ਕੀ ਦੁੱਖ ਹੈ ਤੁਹਾਡਾ?
ਕਹਿਣ ਲੱਗੇ, ਮਹਾਰਾਜ ਜੀ, ਅਸੀਂ ਹਿੰਦੂ ਧਰਮ ਦੇ ਪੱਕੇ ਅਨੁਯਾਈ ਹਾਂ, ਪੰਡਤ ਹਾਂ, ਲੋਕਾਂ ਨੂੰ ਉਪਦੇਸ਼ ਦਿੰਦੇ ਹਾਂ, ਧਰਮ ਤੇ ਚੱਲਣ ਦੀ ਮੱਤ ਦਿੰਦੇ ਹਾਂ, ਪਰ ਜਿਹੜਾ ਰਾਜਾ ਤਖਤ ਤੇ ਬੈਠਾ ਹੈ ਔਰੰਗਜ਼ੇਬ, ਇਹ ਬੜਾ ਹੀ ਕਰੂਰ ਰਾਜਾ ਹੋ ਚੁੱਕਾ ਹੈ, ਬੜਾ ਪਾਪੀ ਰਾਜਾ ਹੋ ਚੁੱਕਾ ਹੈ, ਜ਼ਬਰਦਸਤੀ ਸਾਡੇ ਧਰਮ ਨੂੰ ਪ੍ਰਵਿਰਤ ਕਰਵਾ ਰਿਹਾ ਹੈ, ਜ਼ਬਰਦਸਤੀ ਸਾਡੇ ਜਨੇਊ ਲਾਹ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਬਚਨ ਉਹਨਾਂ ਦੇ ਸੁਣੇ। ਸਤਿਗੁਰੂ ਮਹਾਰਾਜ ਜੀਆਂ ਨੇ ਕਿਹਾ, ਫਿਕਰ ਨਾ ਕਰੋ, ਤੁਸੀਂ ਗੁਰੂ ਨਾਨਕ ਸਾਹਿਬ ਦੇ ਦਰ ਤੇ ਆਏ ਹੋ, ਤੁਹਾਡੀ ਵੀ ਰੱਖਿਆ ਕੀਤੀ ਜਾਏਗੀ, ਤੁਹਾਡੇ ਜਨੇਊ ਦੀ ਵੀ ਰੱਖਿਆ ਕੀਤੀ ਜਾਏਗੀ। ਆਪਾਂ ਪੜ੍ਹਦੇ ਹਾਂ, ਤਿਲਕ ਜੰਜੂ ਰਾਖਾ ਪ੍ਰਭ ਤਾ। ਸਤਿਗੁਰੂ ਮਹਾਰਾਜ ਜੀਆਂ ਨੇ ਰੱਖਿਆ ਕੀਤੀ। ਇੱਥੇ ਇੱਕ ਗੱਲ ਵਿਚਾਰਨ ਯੋਗ ਹੈ, ਕਿਸੇ ਵੇਲੇ ਇਹੀ ਪੰਡਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੋਲ ਵੀ ਆਏ ਸਨ। ਇਹਨਾਂ ਦੇ ਅਗਾਂਹ ਹੋਰ ਸਨ ਵੱਡੇ ਵਡੇਰੇ। ਪੰਡਤਾਂ ਨੇ ਆ ਕਰਕੇ ਮਹਾਰਾਜ ਜੀਆਂ ਨੂੰ ਕਿਹਾ ਵੀ ਤੁਹਾਨੂੰ ਜਨੇਊ ਪਾਉਣਾ ਹੈ ਹੁਣ। ਮਹਾਰਾਜ ਜੀ ਕਹਿੰਦੇ, ਨਹੀਂ ਭਾਈ, ਅਸੀਂ ਜਨੇਊ ਨਹੀਂ ਪਾਣਾ। ਧੱਕਾ ਕਰਨ ਲੱਗ ਗਏ, ਜ਼ਬਰਦਸਤੀ ਕਰਨ ਲੱਗ ਗਏ ਵੀ ਨਹੀਂ ਪਾਣਾ ਹੀ ਪਾਣਾ। ਸਤਿਗੁਰੂ ਮਹਾਰਾਜ ਜੀ ਨੇ ਵਿਰੋਧ ਕੀਤਾ, ਨਹੀਂ ਭਾਈ, ਜਨੇਊ ਅਸੀਂ ਨਹੀਂ ਪਹਿਨਣਾ ਧੱਕੇ ਨਾਲ। ਤੇ ਔਰੰਗਜ਼ੇਬ ਧੱਕੇ ਨਾਲ ਲਾਹ ਰਿਹਾ। ਤੇ ਮਹਾਰਾਜ ਜੀ ਕਹਿੰਦੇ, ਨਹੀਂ ਬਾਈ, ਜੇ ਧੱਕੇ ਨਾਲ ਪਾਣਾ ਗਲਤ ਹੈ ਨਾ ਜਨੇਊ, ਤੇ ਧੱਕੇ ਨਾਲ ਲਾਹੁਣਾ ਵੀ ਗਲਤ ਹੈ। ਕਿਸੇ ਦੇ ਹੱਕ ਨੂੰ ਮਾਰਨਾ, ਕਿਸੇ ਦੇ ਵਿਰੋਧਤਾ ਜ਼ਬਰਦਸਤੀ ਕਰਨੀ, ਕਿਸੇ ਦੇ ਹੱਕ ਨੂੰ ਖੋਹਣਾ, ਸਭ ਨੂੰ ਹੱਕ ਹੈ ਆਪੋ ਆਪਣੇ ਧਰਮ ਦੀ ਕੋਈ ਪੂਜਾ ਕਰੇ, ਕੋਈ ਨਮਾਜ਼ਾਂ ਅਦਾ ਕਰੇ, ਕੋਈ ਅਰਦਾਸਾਂ ਕਰੇ, ਜੋ ਮਰਜ਼ੀ ਕਰੇ ਆਪਣੇ ਧਰਮ ਦੇ ਹਿਸਾਬ ਨਾਲ। ਕਿਸੇ ਨੂੰ ਕਿਸੇ ਨੂੰ ਵੀ ਕਿਸੇ ਧਰਮ ਨੂੰ ਰੋਕਣ ਦਾ ਹੱਕ ਨਹੀਂ ਹੈ। ਮਹਾਰਾਜ ਜੀ ਕਹਿੰਦੇ, ਫਿਰ ਕੋਈ ਹੱਲ ਇਹਦਾ? ਸਤਿਗੁਰੂ ਜੀ, ਅਸੀਂ ਤਾਂ ਤੁਹਾਨੂੰ ਆਗੂ ਬਣਾ ਲਿਆ, ਤੁਹਾਨੂੰ ਗੁਰੂ ਬਣਾ ਲਿਆ, ਤੁਸੀਂ ਸਾਡੇ ਦੇਵੀ ਦੇਵਤੇ ਸਭ ਸਾਡੇ ਤੁਸੀਂ ਹੋ, ਅਸੀਂ ਸਾਰੇ ਆਰਾਧ ਕੇ ਦੇਖ ਲਏ ਨੇ। ਮਹਾਰਾਜ ਜੀਆਂ ਨੇ ਫਿਰ ਉਹਨਾਂ ਦੀ ਬਾਂਹ ਫੜੀ। ਸਤਿਗੁਰਾਂ ਨੇ ਉੱਥੇ ਬਚਨ ਕੀਤਾ ਕਿ ਤੁਹਾਡਾ ਕੋਈ ਐਸਾ ਮਹਾਂਪੁਰਖ ਹੋਏ ਜਿਹੜਾ ਕੁਰਬਾਨੀ ਦੇ, ਸ਼ਹਾਦਤ ਦੇ, ਉਹਦੇ ਡੁੱਲੇ ਖੂਨ ਦੇ ਨਾਲ, ਉਹਦੀ ਸ਼ਹਾਦਤ ਦੇ ਨਾਲ ਤੁਹਾਡੇ ਧਰਮ ਦੀ ਰੱਖਿਆ ਹੋ ਸਕਦੀ ਹੈ। ਤੇ ਦਸਵੇਂ ਪਾਤਸ਼ਾਹ ਤਖਤ ਤੇ ਬੈਠੇ, ਨੌ ਸਾਲ ਦੀ ਆਰਬਲਾ, ਐਸਾ ਕੋਈ ਦੁਨੀਆ ਦੇ ਵਿੱਚ ਪੁੱਤਰ ਨਹੀਂ ਹੋਇਆ ਜਿਸ ਨੇ ਆਪਣੇ ਪਿਤਾ ਨੂੰ ਸ਼ਹੀਦ ਹੋਣ ਵਾਸਤੇ ਤੋਰਿਆ ਹੋਵੇ। ਕਹਿਣ ਲੱਗੇ, ਗੁਰੂ ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਇਸ ਦੁਨੀਆ ਤੇ ਹੋਰ ਕਿਹੜਾ? ਤੁਸੀਂ ਜਾਓ, ਤੁਸੀਂ ਸ਼ਹਾਦਤ ਦਿਓ, ਤੁਸੀਂ ਇਹਨਾਂ ਦੇ ਧਰਮ ਦੀ ਰੱਖਿਆ ਕਰੋ। ਗੁਰੂ ਤੇਗ ਪਿਤਾ ਜੀ ਬਹੁਤ ਪ੍ਰਸੰਨ ਹੋਏ, ਬਹੁਤ ਖੁਸ਼ ਹੋਏ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੋਂ ਇਹੀ ਉਮੀਦ ਸੀ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਮੋਹ ਨਹੀਂ ਹੈ, ਕੋਈ ਵਿਕਾਰ ਨਹੀਂ ਹੈ, ਕੋਈ ਲਾਲਚ ਨਹੀਂ ਹੈ, ਗੁਰਸਿੱਖੀ ਦੀ ਪੂਰਨ ਵਿਚਾਰ ਉਹਨਾਂ ਦੇ ਮਨ ਵਿੱਚ ਹੈ।
ਸਤਿਗੁਰੂ ਮਹਾਰਾਜ ਜੀਆਂ ਨੇ ਫਿਰ ਇਸੇ ਹੀ ਦਿਨ ਨੂੰ ਮੁੱਖ ਰੱਖ ਕੇ ਫੈਸਲਾ ਕੀਤਾ ਕਿ ਅਸੀਂ ਜਾਵਾਂਗੇ, ਤੁਹਾਡੀ ਰੱਖਿਆ ਕਰਾਂਗੇ। ਜਾਓ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਮੁਸਲਮਾਨ ਬਣਾ ਦੇਵੇ ਤੇ ਸਾਰੇ ਹਿੰਦੂ ਮੁਸਲਮਾਨ ਆਪਣੇ ਆਪ ਬਣ ਜਾਣਗੇ। ਸਾਡੇ ਗੁਰੂ ਉਹ ਨੇ, ਸਾਡੇ ਆਗੂ ਉਹ ਨੇ, ਸਾਡੀ ਡੋਰ ਉਹਨਾਂ ਹੱਥ ਹੈ। ਉਹ ਬੜੇ ਖੁਸ਼ ਹੋ ਕੇ ਭਰੋਸਾ ਕਰਕੇ ਚਲੇ ਗਏ। ਜਾ ਕੇ ਔਰੰਗਜ਼ੇਬ ਨੂੰ ਕਹਿਤਾ, ਜਾਓ ਗੁਰੂ ਤੇਗ ਪਿਤਾ ਜੀ ਨੂੰ ਆਪਣੇ ਧਰਮ 'ਚ ਬਣਾ ਲਓ ਤੇ ਅਸੀਂ ਸਾਰੇ ਆ ਜਾਵਾਂਗੇ। ਸਤਿਗੁਰੂ ਮਹਾਰਾਜ ਜੀ ਜਾਣ ਗਏ ਸਨ ਵੀ ਇਹ ਬੜੇ ਜ਼ਾਲਮ ਸਰਕਾਰ ਹੈ, ਸ਼ਹਾਦਤ ਤਾਂ ਪੱਕੀ ਹੈ। ਇਸ ਲਈ ਗੁਰੂ ਮਹਾਰਾਜ ਜੀਆਂ ਨੇ ਪਹਿਲੋਂ ਹੀ ਆਪਣੇ ਰਹਿੰਦਿਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਗੱਦੀ ਤੇ ਬਿਠਾਇਆ, ਗੁਰੂ ਦੀ ਪਦਵੀ ਬਖਸ਼ਿਸ਼ ਕੀਤੀ। ਦਸਵੇਂ ਗੁਰੂ ਦੀ ਉਪਾਧੀ ਨੌ ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਮਹਾਰਾਜ ਜੀਆਂ ਨੇ ਪ੍ਰਾਪਤ ਕਰ ਲਈ ਤੇ ਸਾਧ ਸੰਗਤ ਜੀ, ਉਹ ਗੁਰੂ ਮਹਾਰਾਜ ਜੀ ਆਪ ਚਲੇ ਗਏ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦੇਣ ਲਈ। ਇਹੀ ਸੰਜੋਗ ਬਣਿਆ ਸਤਿਗੁਰੂ ਮਹਾਰਾਜ ਜੀਆਂ ਦਾ ਗੁਰਤਾ ਗੱਦੀ ਬੈਠਣ ਦਾ, ਜੋ ਸਤਿਗੁਰੂ ਮਹਾਰਾਜ ਜੀ ਅੱਜ ਦੇ ਦਿਨ ਗੁਰਗੱਦੀ ਤੇ ਬੈਠੇ। ਸਤਿਗੁਰੂ ਮਹਾਰਾਜ ਜੀਆਂ ਨੇ ਗੁਰਗੱਦੀ ਤੇ ਬੈਠ ਕੇ ਗੁਰਗੱਦੀ ਦਾ ਭਾਰ ਜ਼ਿੰਮੇਵਾਰੀ ਸੰਭਾਲ ਕੇ ਫਿਰ ਸਾਧ ਸੰਗਤ ਜੀ ਐਸੇ ਅਨੇਕਾਂ ਕਾਰਜ ਕੀਤੇ ਜਿਨ੍ਹਾਂ ਦਾ ਦੇਣ ਸਿੱਖ ਕੌਮ ਕੀ ਸਾਰੀ ਦੁਨੀਆ ਕਦੇ ਨਹੀਂ ਦੇ ਸਕਦੀ। ਇਹ ਬਚਨ ਐਵੇਂ ਨਹੀਂ ਬਣੇ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦੇ, ਜੇ ਦਸਵੇਂ ਪਾਤਸ਼ਾਹ ਨਾ ਹੁੰਦੇ, ਜੇ ਦਸਵੇਂ ਗੁਰੂ ਸਾਹਿਬ ਮਹਾਰਾਜ ਜੋ ਇਸ ਦੇਸ਼ ਕੌਮ ਵਾਸਤੇ ਕੀਤਾ ਉਹ ਨਾ ਕਰਦੇ ਨਾ, ਤੇ ਅੱਜ ਇਸ ਤਰ੍ਹਾਂ ਦਾ ਨਕਸ਼ਾ ਨਹੀਂ ਸੀ ਹੋਣਾ ਸਾਡੇ ਦੇਸ਼ ਦਾ। ਸਾਡੇ ਦੇਸ਼ ਦੀ ਜਿਹੜੀ ਆਬਾਦੀ ਹੈ ਜਾਂ ਸਾਡੇ ਦੇਸ਼ 'ਚ ਜਿਹੜੇ ਧਰਮ ਨੇ, ਨਸਲਾਂ ਜਾਤਾਂ ਨੇ, ਉਹ ਇਸ ਤਰ੍ਹਾਂ ਦੀਆਂ ਨਹੀਂ ਸਨ ਹੋਣੀਆਂ। ਇਹ ਦਾਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਆਂ ਕੁਰਬਾਨੀਆਂ ਦੇ ਦੁਆਰਾ ਦਿੱਤੀਆਂ ਹੋਈਆਂ ਸਾਨੂੰ ਮਿਲੀਆਂ ਨੇ। ਅੱਜ ਦਸਤਾਰ ਜਿਹੜੀ ਅਸੀਂ ਸਿਰ ਤੇ ਬੰਨ੍ਹ ਕੇ ਮਾਣ ਨਾਲ ਚੱਲਦੇ ਫਿਰਦੇ ਆ ਨਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪੁੱਤਰਾਂ ਦੀਆਂ, ਗੁਰੂ ਸਾਹਿਬਾਂ ਦੇ ਪਰਿਵਾਰ ਦੀਆਂ, ਸਿੰਘਾਂ ਸੂਰਮਿਆਂ ਦੀ ਸ਼ਹਾਦਤਾਂ ਕਰਕੇ ਸਾਨੂੰ ਮਿਲੀਆਂ ਨੇ। ਗੁਰੂ ਮਹਾਰਾਜ ਜੀ ਦੇ ਪਿਆਰੇ ਸਿੰਘਾਂ ਨੇ, ਸੂਰਮਿਆਂ ਨੇ ਖੂਨ ਡੋਲ੍ਹਿਆ, ਫਿਰ ਸਾਨੂੰ ਹੱਕ ਮਿਲਿਆ ਸਿਰ ਤੇ ਦਸਤਾਰ ਸਜਾਉਣ ਦਾ। ਅੱਜ ਮਾਫ ਕਰਿਓ, ਜਿਹੜੀ ਗੁਰੂ ਦੇ ਵਾਰਸਾਂ ਨੂੰ ਹੀ ਦਸਤਾਰ ਭਾਰ ਲੱਗਦੀ ਪਈ ਹੈ, ਕਿਸੇ ਵੇਲੇ ਉਸ ਦੀ ਪ੍ਰਾਪਤੀ ਦੇ ਲਈ ਕਿੰਨੇ ਜੱਦੋ ਜਹਿਦ ਸਹੇ, ਕਿੰਨੇ ਤਸ਼ੱਦਦ ਸਹੇ, ਸਿੱਖੀ ਦੀ ਆਨ ਬਾਨ ਸ਼ਾਨ ਬਦਲੇ। ਗੁਰੂ ਮਹਾਰਾਜ ਜੀਆਂ ਦੇ ਅੰਦਰ ਇੰਨਾ ਬਲ ਸੀ, ਮਹਾਰਾਜ ਜੀ ਜਿੱਧਰ ਵੀ ਗਏ ਜੰਗ ਦੇ ਵਿੱਚ, ਮੈਦਾਨਾਂ ਦੇ ਵਿੱਚ, ਸਤਿਗੁਰੂ ਮਹਾਰਾਜ ਜੀ ਦੀ ਫਤਿਹ ਸੀ। ਤੇ ਸਤਿਗੁਰੂ ਮਹਾਰਾਜ ਜੀ ਦੇ ਜਿਹੜੇ ਚਿਹਰੇ ਦਾ ਨੂਰ ਸੀ, ਸਤਿਗੁਰਾਂ ਦਾ ਜਿਹੜਾ ਸਰੀਰ ਸੀ, ਸਤਿਗੁਰਾਂ ਦੇ ਜਿਹੜੇ ਪਵਿੱਤਰ ਨੇਤਰ ਸਨ, ਜਿਹੜਾ ਇੱਕ ਵਾਰ ਦੇਖ ਲੈਂਦਾ ਸੀ ਉਹਦੀ ਦੁਬਾਰਾ ਹਿੰਮਤ ਨਹੀਂ ਸੀ ਪੈਂਦੀ ਵੀ ਮੈਂ ਮਹਾਰਾਜ ਦੇ ਸਰੂਪ ਨੂੰ ਦੁਬਾਰਾ ਦੇਖ ਲਾਂ। ਇੰਨਾ ਨੂਰ ਸੀ, ਝੱਲਿਆ ਹੀ ਨਹੀਂ ਸੀ ਜਾਂਦਾ।
ਜਿਵੇਂ ਸ਼ਿਖਰ ਦੁਪਹਿਰ ਤਪਦੀ ਹੋਏ ਤੇ ਸੂਰਜ ਵੱਲ ਕਿਸੇ ਦੀ ਹੈ ਹਿੰਮਤ ਅੱਖ 'ਚ ਪਾ ਕੇ ਅੱਖ ਦੇਖਦੇ ਸੂਰਜ ਵੱਲ, ਦੇਖਿਆ ਨਹੀਂ ਜਾਂਦਾ, ਇੰਨਾ ਤੇਜ਼ ਪ੍ਰਤਾਪ ਹੁੰਦਾ ਸੂਰਜ ਦਾ। ਤੇ ਸਾਡੇ ਗੁਰੂ ਸਾਹਿਬ ਮਹਾਰਾਜ ਪਤਾ ਨਹੀਂ ਕਿੰਨੇ ਕੁ ਸੂਰਜ, ਕਿੰਨੇ ਕੁ ਚੰਦਰਮਾ, ਸਭ ਕੁਝ ਗੁਰਾਂ ਦੇ ਵਿੱਚ ਸਮਾਇਆ ਹੋਇਆ ਹੈ। ਸਤਿਗੁਰਾਂ ਦਾ ਤੇਜ ਪ੍ਰਤਾਪ ਨਹੀਂ ਸੀ ਝੱਲਿਆ ਜਾਂਦਾ। ਇੰਨੀ ਮਸਤੀ ਸੀ ਸਤਿਗੁਰੂ ਮਹਾਰਾਜ ਜੀਆਂ ਦੀ ਤੱਕਣੀ ਦੇ ਵਿੱਚ, ਜਿਹਦੇ ਨਾਲ ਜਿਹਦੇ ਵੱਲ ਇੱਕ ਵਾਰ ਮਿਹਰ ਵੱਲ ਮਿਹਰ ਦੀ ਨਿਗਾਹ ਨਾਲ ਤੱਕ ਲੈਣਾ, ਉਹਦੇ 'ਚ ਹੀ ਮਸਤੀ ਛਾ ਜਾਂਦੀ ਸੀ, ਉਹਦੇ 'ਚ ਹੀ ਆਨੰਦ ਛਾ ਜਾਂਦਾ ਸੀ। ਵੱਡੇ ਵੱਡੇ ਦੁਸ਼ਮਣ, ਵੱਡੇ ਵੱਡੇ ਵਿਰੋਧੀ ਧਿਰ ਦੇ ਜਿਹੜੇ ਅਹਿਲਕਾਰ ਆਏ ਚੜ੍ਹ ਚੜ੍ਹ ਕੇ, ਤੇ ਉਹਨਾਂ ਵੀ ਗੁਰੂ ਮਹਾਰਾਜ ਜੀ ਦੇ ਨੂਰ ਨੂੰ ਦੇਖ ਕੇ ਸਿਰ ਨਿਵਾ ਦਿੱਤਾ ਵੀ ਐਸਾ ਨੂਰ, ਐਸਾ ਨੂਰਾਨੀ ਚਿਹਰਾ, ਐਸੇ ਸਰੀਰ ਦੀਆ ਡੋਲ ਦੇ ਕਦੇ ਅੱਜ ਤੱਕ ਸੂਰਮੇ ਪਹਿਲਾਂ ਨਹੀਂ ਦੇਖੇ। ਤੇ ਇਹ ਕੇਵਲ ਦਿੱਖ ਦੀ ਹੀ ਗੱਲ ਨਹੀਂ ਸੀ। ਆਪ ਜੀ ਇਤਿਹਾਸ ਤੋਂ ਜਾਣੂ ਹੋ, ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਬਣਾਇਆ, ਆਨੰਦਗੜ੍ਹ ਦਾ ਕਿਲ੍ਹਾ ਬਣਾਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਜਗ੍ਹਾ ਖਰੀਦੀ, ਸਾਰੀ ਉੱਥੇ ਗੁਰੂ ਮਹਾਰਾਜ ਜੀ ਦੀ ਪਵਿੱਤਰ ਨਗਰੀ ਬਣੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਜੀਵਨ ਅਸੀਂ ਜਦੋਂ ਪੜ੍ਹਾਂਗੇ ਨਾ, ਅਸੀਂ ਕਹਿੰਦੇ ਹਾਂ ਵੀ ਸਾਡੇ ਜੀਵਨ 'ਚ ਬੜੇ ਦੁੱਖ ਨੇ, ਸਾਡੇ ਜੀਵਨ 'ਚ ਬੜੀਆਂ ਮੁਸ਼ਕਲਾਂ ਨੇ, ਅਸੀਂ ਕਹਿੰਦੇ ਹਾਂ ਸਾਡੇ ਜੀਵਨ 'ਚ ਬੜੀਆਂ ਪਰੇਸ਼ਾਨੀਆਂ ਨੇ। ਤੇ ਮੈਂ ਕਹਿੰਦਾ ਵੀ ਇੱਕ ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਜੀਵਨ ਦੀ ਕਿਤਾਬ ਪੜ੍ਹ ਲਓ ਲੈ ਕੇ ਨਾ, ਸਾਰੀਆਂ ਭਾਸ਼ਾਵਾਂ 'ਚ ਮਿਲਦੀ ਹੈ, ਹਿੰਦੀ 'ਚ, ਅੰਗਰੇਜ਼ੀ 'ਚ, ਪੰਜਾਬੀ 'ਚ, ਜਿਹੜੀ ਆਉਂਦੀ ਆ ਉਹ ਪੜ੍ਹ ਲਓ। ਨਹੀਂ ਪੜ੍ਹ ਸਕਦੇ, ਪੜ੍ਹਨਾ ਨਹੀਂ ਆਉਂਦਾ, ਸੁਣ ਲਓ। ਸੁਣਨ ਨੂੰ ਵੀ ਸਾਰੀਆਂ ਕਿਤਾਬਾਂ ਨੇ, ਵੀਡੀਓਆਂ ਨੇ, ਸੁਣ ਲਓ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਜੀਵਨ ਨੂੰ ਇੱਕ ਵਾਰ ਨਿਊਟਰਲ ਹੋ ਕੇ ਸੁਣ ਕੇ ਦੇਖਿਓ, ਪੜ੍ਹ ਕੇ ਦੇਖਿਓ, ਜਿੰਨੇ ਦੁੱਖ ਤਕਲੀਫਾਂ ਸਾਡੇ ਗੁਰੂ ਪਾਤਸ਼ਾਹ ਨੇ ਆਪਣੇ ਤਨ ਤੇ ਹੰਢਾਈਆਂ ਨਾ, ਸਾਡੇ ਜੀਵਨ ਦੇ ਦੁੱਖ ਤਕਲੀਫ ਤੇ ਉਹਨਾਂ ਦੇ ਬਰਾਬਰ ਇੱਕ ਰੰਚਕ ਮਾਤਰ ਵੀ ਨਹੀਂ ਹਨ, ਇੱਕ ਕਿਣਕਾ ਮਾਤਰ ਵੀ ਨਹੀਂ ਹਨ। ਅਸੀਂ ਛੋਟੀਆਂ-ਛੋਟੀਆਂ ਤਕਲੀਫਾਂ ਤੋਂ ਮਹਾਰਾਜ ਜੀ ਨੂੰ ਕਹਿੰਦੇ ਮਹਾਰਾਜ ਸਾਨੂੰ ਤੇ ਦੁੱਖ ਬੜੇ, ਮਹਾਰਾਜ ਸਾਨੂੰ ਤਕਲੀਫਾਂ ਬੜੀਆਂ। ਗੁਰੂ ਸਾਹਿਬਾਂ ਦਾ ਜੀਵਨ ਪੜ੍ਹੋ। ਕਿੰਨੇ ਕੁ ਸਾਲ ਮਹਾਰਾਜ ਜੀ ਸਮਾਂ ਸਾਹਿਬਜ਼ਾਦਿਆਂ ਦੇ ਨਾਲ ਆਨੰਦਪੁਰ ਸਾਹਿਬ ਦੀ ਨਗਰੀ ਦੇ ਵਿੱਚ ਆਨੰਦ ਨਾਲ ਬਿਤਾਇਆ। ਕਿੰਨੇ ਕੁ ਸਾਲ ਮਹਾਰਾਜ ਜੀ ਨੇ ਸਾਹਿਬਜ਼ਾਦਿਆਂ ਦੀਆਂ ਸ਼ਰਾਰਤਾਂ ਨਾਲ ਖੇਡੇ, ਮਸਤੀਆਂ ਦੇ ਦੇਖੀਆਂ ਬੱਚਿਆਂ ਦੀਆਂ। ਸਾਨੂੰ ਚਾਅ ਹੁੰਦਾ ਨਾ ਆਪੋ ਆਪਣੇ ਬੱਚਿਆਂ ਦੀ ਮਸਤੀ ਦੇਖੀਏ, ਖੇਡਦੇ, ਨੱਚਦੇ, ਟੱਪਦੇ, ਭੱਜਦੇ, ਨੱਠਦੇ ਬੱਚੇ ਚੰਗੇ ਲੱਗਦੇ। ਤੇ ਮਹਾਰਾਜ ਨੇ ਕਿੰਨੇ ਕੁ ਸਾਲ ਦੇਖੇ? ਜੇ ਦੇਖੇ ਵੀ ਕੁਝ ਸਾਲ, ਦੋ ਚਾਰ ਸਾਲ, ਤੇ ਉਹਨਾਂ ਦੇ ਵਿੱਚ ਵੀ ਸਾਧ ਸੰਗਤ ਜੀ ਕਦੇ ਕਿਸੇ ਪਾਸੇ ਜੰਗ ਛਿੜੀ ਹੈ, ਬਾਈ ਧਾਰ ਦੇ ਰਾਜੇ ਕਦੇ ਕਿੱਧਰੋਂ ਹਮਲਾ ਕਰਦੇ ਨੇ, ਕਦੇ ਕਿਸ ਪਾਸਿਓਂ ਹਮਲਾ ਕਰਦੇ ਨੇ। ਮਹਾਰਾਜ ਜੀ ਨੇ ਆਨੰਦਾਂ ਦੀ ਨਗਰੀ ਵਸਾਈ ਆਨੰਦ ਦੇਣ ਵਾਸਤੇ, ਪਰ ਉਹਨਾਂ ਦੇ ਮਨ 'ਚ ਆਪਣਾ ਡਰ ਬਹਿ ਗਿਆ ਕਿ ਕਿਤੇ ਗੁਰੂ ਮਹਾਰਾਜ ਸਾਡੇ ਇਲਾਕੇ ਨੂੰ ਨਾ ਦੱਬ ਲੈਣ, ਸਾਡੇ ਤੇ ਹਮਲਾ ਨਾ ਕਰ ਲੈਣ। ਇਹ ਈਰਖਾ ਮਨ ਦੇ ਵਿੱਚ ਰੱਖ ਕੇ ਉਹਨਾਂ ਨੇ ਕਿੰਨੀ ਵਾਰ ਹਮਲਾ ਮਹਾਰਾਜ ਜੀਆਂ ਤੇ ਕੀਤਾ, ਆਨੰਦਪੁਰ ਸਾਹਿਬ ਨੂੰ ਕਿੰਨੀ ਵਾਰ ਘੇਰਾ ਪਾਇਆ।
ਸਤਿਗੁਰੂ ਮਹਾਰਾਜ ਜੀ ਨੇ ਇਸੇ ਕਰਕੇ ਆਨੰਦਗੜ੍ਹ ਦਾ ਕਿਲ੍ਹਾ ਤੇ ਲੋਹਗੜ੍ਹ ਦਾ ਕਿਲ੍ਹਾ, ਇਸੇ ਕਰਕੇ ਮਹਾਰਾਜ ਜੀਆਂ ਨੇ ਕਿਲ੍ਹੇ ਬਣਵਾਏ, ਹਥਿਆਰ ਬਣਵਾਏ, ਤੀਰਾਂ, ਤਲਵਾਰ, ਨੇਜੇ ਸਭ ਸਤਿਗੁਰੂ ਮਹਾਰਾਜ ਜੀ ਹਥਿਆਰਬੰਦ ਸਿੱਖਾਂ ਨੂੰ ਕੀਤਾ ਕਿ ਜਿਹੜਾ ਵੀ ਅੱਗੋਂ ਫਿਰ ਚੜ੍ਹ ਕੇ ਆਉਂਦਾ ਨਾ, ਉਹਨੂੰ ਅੱਗੋਂ ਫਿਰ ਚੰਗੀ ਤਰ੍ਹਾਂ ਸਿੱਧੇ ਹੋ ਕੇ ਮਿਲੋ। ਇਹ ਗਾਂਧੀ ਵਾਲਾ ਇੱਥੇ ਅਸੂਲ ਨਹੀਂ ਹੈ ਵੀ ਜੇ ਕੋਈ ਇੱਕ ਮਾਰੇ ਤੇ ਦੂਜੀ ਗੱਲ ਅੱਗੇ ਕਰ ਦਈਏ। ਬੜੇ ਫਿਰ ਆਏ ਬਾਈ ਧਾਰ ਦੇ ਰਾਜੇ, ਕਦੇ ਕੋਈ ਕਦੇ ਕੋਈ, ਕਦੇ ਪਠਾਨ, ਕਦੇ ਰੰਗੜ, ਕਿੰਨੇ ਚੜ੍ਹ ਚੜ੍ਹ ਕੇ ਆਏ, ਸਭ ਮੂੰਹ ਦੀਆਂ ਖਾ ਕੇ ਵਾਪਸ ਪਰਤ ਜਾਂਦੇ ਸਨ। ਕੁਝ ਪਲ ਵੀ ਠਹਿਰਨਾ ਗੁਰੂ ਮਹਾਰਾਜ ਜੀ ਦੇ ਰੁਆਬ ਅੱਗੇ ਮੁਸ਼ਕਲ ਹੋ ਜਾਂਦਾ ਸੀ, ਕੁਝ ਪਲ ਵੀ ਠਹਿਰਨਾ। ਦਿਨਾਂ ਦੀ ਤੇ ਗੱਲ ਬੜੀ ਲੰਮੀ ਹੈ। ਫਿਰ ਇਹਨਾਂ ਸਾਰਿਆਂ ਨੇ ਰਲ ਕੇ ਮਤਾ ਪਾਇਆ ਵੀ ਆਪਣੇ ਕੱਲਿਆਂ ਤੋਂ ਗੱਲ ਨਹੀਂ ਬਣਨੀ। ਬਾਈ ਧਾਰ ਦੇ ਰਾਜੇ ਮਿਲੇ, ਪਹਾੜੀ ਰਾਜੇ ਮਿਲੇ, ਹੋਰ ਪਤਾ ਨਹੀਂ ਕਿੰਨੀਆਂ ਕੁ ਕੁਣਬਿਆਂ ਦੇ ਕਿੰਨੇ ਕੁ ਸ਼ਾਹ ਸਵਾਰ ਸਭ ਮਿਲੇ, ਰਲ ਕੇ ਇਕੱਠੇ ਹੋ ਕੇ ਸਭ ਨੇ ਇੱਕ ਖੱਤ ਲਿਖਿਆ, ਇੱਕ ਚਿੱਠੀ ਲਿਖੀ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਇਹਨਾਂ ਦੀ ਜਿਹੜੀ ਚੜ੍ਹਾਈ ਹੈ ਵੱਧਦੀ ਜਾ ਰਹੀ ਹੈ, ਫੌਜਾਂ ਬਣਾ ਰਹੇ, ਕਿਲ੍ਹੇ ਰੱਖ ਰਹੇ, ਹਥਿਆਰ ਰੱਖ ਰਹੇ, ਤੁਹਾਨੂੰ ਵੀ ਕੱਲ੍ਹ ਨੂੰ ਇਹ ਦਬਾ ਲੈਣਗੇ। ਅੱਜ ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਆਪਣੀਆਂ ਫੌਜਾਂ ਭੇਜੋ, ਆਪ ਆਓ, ਅਹਿਲਕਾਰਾਂ ਨੂੰ ਭੇਜੋ, ਰਲ ਮਿਲ ਕੇ ਇਹਨਾਂ ਤੇ ਹਮਲਾ ਕਰੀਏ ਤੇ ਇਹਨਾਂ ਨੂੰ ਗਿਰਾ ਦਈਏ, ਇਹਨਾਂ ਦੀ ਹੋਂਦ ਨੂੰ ਮੁਕਾ ਦਈਏ, ਨਹੀਂ ਤੇ ਇਹਨਾਂ ਨੇ ਸਾਡੀ ਹੋਂਦ ਨੂੰ ਮੁਕਾ ਦੇਣਾ ਹੈ। ਤੇ ਸਾਧ ਸੰਗਤ ਜੀ, ਉਹ ਸਾਰੀ ਉੱਤਰ ਭਾਰਤ ਦੀ ਲਗਭਗ ਫੌਜ ਮਿਲ ਕੇ ਆਈ ਕੱਲੇ ਆਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਵਾਸਤੇ। ਡੇਢ ਦੋ ਲੱਖ ਦੇ ਕਰੀਬ ਫੌਜ ਦੀ ਗਿਣਤੀ ਦੱਸੀ ਜਾਂਦੀ ਹੈ, ਇੰਨੀ ਭਾਰੀ ਗਿਣਤੀ ਦੇ ਵਿੱਚ ਫੌਜ ਇਕੱਠੀ ਹੋਈ। ਸਤਿਗੁਰੂ ਮਹਾਰਾਜ ਜੀਆਂ ਦੇ ਜਦੋਂ ਕਿਲ੍ਹੇ ਦੇ ਨਜ਼ਦੀਕ ਗਏ, ਚਾਹੇ ਕਿੰਨੀ ਵੀ ਲੱਖਾਂ ਦੀ ਫੌਜ ਜੇ ਨਜ਼ਦੀਕ ਗਈ ਹੈ ਨਾ, ਕਦੇ ਵੀ ਜਿੱਤ ਨਹੀਂ ਪਾਈ। ਨਜ਼ਦੀਕ ਗਏ, ਐਸੀਆਂ ਤੀਰਾਂ ਦੀ ਬੁਛਾਰ ਹੋਈ, ਐਸੀਆਂ ਗੋਲੀਆਂ ਚੱਲੀਆਂ, ਐਸੀਆਂ ਤੋਪਾਂ ਮਹਾਰਾਜ ਜੀ ਦੇ ਗੁਰੂ ਦੇ ਪਿਆਰੇ ਸਿੰਘਾਂ ਖਾਲਸਿਆਂ ਨੇ ਚਲਾਈਆਂ, ਉਹੀ ਗੱਲ ਇੱਕ ਪਲ ਵੀ ਨਜ਼ਦੀਕ ਨਹੀਂ ਖੜੇ ਹੋ ਪਾਏ। ਉਸੇ ਵੇਲੇ ਦੋ ਕੋਹ ਫੌਜਾਂ ਪਿੱਛੇ ਆ ਕੇ ਖੜੀਆਂ ਹੋ ਗਈਆਂ। ਜਿੱਥੇ ਹਮਲਾ ਨਾ ਹੋ ਸਕੇ, ਜਿੱਥੇ ਤੱਕ ਤੀਰ ਦੀ ਪਹੁੰਚ ਨਾ ਹੋ ਸਕੇ, ਜਿੱਥੇ ਤੱਕ ਗੋਲੀ ਦੀ ਪਹੁੰਚ ਨਾ ਹੋ ਸਕੇ, ਜਿੱਥੇ ਤੱਕ ਤੋਪ ਦਾ ਗੋਲਾ ਨਾ ਪਹੁੰਚ ਸਕੇ, ਉਹ ਦੋ ਕੋਹ ਦੀ ਦੂਰੀ ਨੂੰ ਨਿਯਤ ਕਰਕੇ ਪੜਾਅ ਕਰ ਲਿਆ, ਘੇਰਾ ਪਾ ਲਿਆ ਦੋ ਕੋਹ ਦੀ ਦੂਰੀ ਤੇ। ਤੇ ਸਾਧ ਸੰਗਤ ਜੀ, ਉਹ ਜਿਹੜੀ ਗੁਰੂ ਮਹਾਰਾਜ ਜੀ ਦੀ ਮਹਿਮਾ ਆਪਾਂ ਸਰਵਣ ਕਰਨੀ ਹੈ ਨਾ, ਤੇ ਉਹ ਵੱਡੇ ਵੱਡੇ ਜਿਹੜੇ ਅਹਿਲਕਾਰ ਵਜ਼ੀਰ ਖਾਨ ਵਰਗੇ ਭੇਜੇ ਹਨ, ਵੱਡੇ ਵੱਡੇ ਸੂਰਮੇ ਆਏ ਹਨ, ਤੇ ਉਹ ਇੱਕ ਰੁੱਖ ਦੇ ਥੱਲੇ ਮੰਜਾ ਡਾਹ ਕੇ ਬੈਠੇ ਤੇ ਚੌਪੜ ਕਰਦੇ ਨੇ, ਵਿਚਾਰਾਂ ਕਰਦੇ ਨੇ, ਸ਼ੜਯੰਤਰ ਰਚਦੇ ਨੇ ਵੀ ਕਿਵੇਂ ਗੁਰੂ ਮਹਾਰਾਜ ਨੂੰ ਗਿਰਾਇਆ ਜਾਏ।
ਕਿਵੇਂ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ ਜਾਏ, ਕਿਵੇਂ ਕਬਜ਼ਾ ਕੀਤਾ ਜਾਏ, ਤਰਤੀਬਾਂ ਬਣਾਉਂਦੇ ਨੇ, ਵਿਉਂਤਾਂ ਘੜਦੇ ਨੇ। ਤੇ ਗੁਰੂ ਮਹਾਰਾਜ ਜੀ ਆਨੰਦਗੜ੍ਹ ਦੇ ਕਿਲ੍ਹੇ ਤੇ ਖੜੇ ਨੇ। ਜਿਸ ਵੇਲੇ ਦੀ ਇਹ ਘਟਨਾ ਹੈ, ਸਤਿਗੁਰੂ ਮਹਾਰਾਜ ਜੀਆਂ ਨੇ ਆਪਣੇ ਭੱਤੇ ਚੋਂ ਤੀਰ ਕੱਢਿਆ। ਤੀਰ ਕੱਢ ਕੇ ਸਤਿਗੁਰੂ ਮਹਾਰਾਜ ਜੀਆਂ ਨੇ ਕਮਾਨ ਤੇ ਚੜਾਇਆ। ਕਮਾਨ ਤੇ ਚੜਾ ਕਰਕੇ ਸਤਿਗੁਰੂ ਮਹਾਰਾਜ ਜੀ ਨੇ ਅਕਾਲ ਪੁਰਖ ਦਾ ਧਿਆਨ ਧਰ ਕੇ ਆਪਣੇ ਬਾਹੂ ਬਲ ਦੇ ਨਾਲ ਐਸਾ ਤੀਰ ਮਾਰਿਆ ਸਾਧ ਸੰਗਤ ਜੀਓ, ਜਿੱਥੇ ਉਹ ਬਹਿ ਕੇ ਛੜਯੰਤਰ ਰਚ ਰਹੇ ਨੇ, ਵਿਚਾਰਾਂ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਕਿਵੇਂ ਖਤਮ ਕੀਤਾ ਜਾਏ, ਕਿਵੇਂ ਢਾਇਆ ਜਾਏ, ਉਹਨਾਂ ਦੀ ਮੰਜੀ ਦੇ ਪਾਵੇ ਨਾਲ ਜਾ ਕਰਕੇ ਉਹ ਤੀਰ ਵੱਜਾ ਇੱਕਦਮ ਗੋਲੀ ਦੀ ਰਫ਼ਤਾਰ ਦੇ ਨਾਲ। ਜਦੋਂ ਤੀਰ ਵੱਜਾ ਇੱਕਦਮ ਉਹ ਡਰ ਗਏ, ਘਬਰਾ ਗਏ ਵੀ ਕਿਹੜੇ ਪਾਸੋਂ ਕਿਹਨੇ ਤੀਰ ਮਾਰ ਦਿੱਤਾ। ਪੁੱਛ ਪੜਤਾਲ ਕੀਤੀ, ਦੇਖਿਆ, ਕਹਿੰਦੇ ਇੱਥੇ ਤੇ ਕੋਈ ਨੇੜੇ ਤੇੜੇ ਦੁਸ਼ਮਣ ਨਹੀਂ, ਦੋ ਕੋਹ ਦੀ ਦੂਰੀ ਤੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉੱਥੋਂ ਇੱਥੇ ਤੀਰ ਆਉਣਾ, ਕਹਿੰਦੇ ਨਾ ਮੁਮਕਿਨ ਹੈ, ਹੋ ਹੀ ਨਹੀਂ ਸਕਦਾ ਇੰਨੀ ਦੂਰੋਂ ਤੀਰ ਆ ਜਾਏ। ਤੇ ਜਦੋਂ ਬਾਈ ਧਾਰ ਦੇ ਰਾਜਿਆਂ ਚੋਂ ਇੱਕ ਰਾਜੇ ਨੇ ਤੀਰ ਦੇਖਿਆ ਨਾ, ਤੀਰ ਦੇ ਪਿੱਛੇ ਸੋਨਾ ਲੱਗਾ। ਜਦੋਂ ਤੀਰ ਤੇ ਸੋਨਾ ਲੱਗਾ ਦੇਖਿਆ, ਤੀਰ ਦੀ ਬਣਾਵਟ ਦੇਖੀ, ਕਹਿੰਦੇ ਜੀ ਇਹ ਜੋ ਮਰਜ਼ੀ ਤੁਸੀਂ ਬੋਲੀ ਜਾਓ, ਮੈਂ ਦਾਅਵੇ ਨਾਲ ਕਹਿ ਸਕਦਾ ਇਹ ਤੀਰ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਇਹ ਤੀਰ ਬਾਜਾਂ ਵਾਲੇ ਦਾ ਹੈ, ਇਹ ਤੀਰ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ। ਅਸੀਂ ਵਾਧੂ ਤੀਰ ਖਾਦੇ ਨੇ ਸਾਡੀਆਂ ਫੌਜਾਂ ਨੇ, ਕਿਉਂਕਿ ਬੜੀ ਵਾਰ ਹਮਲੇ ਹੋਏ ਸਨ, ਗਏ ਸਨ ਚੜ੍ਹ ਚੜ੍ਹ ਕੇ ਮਹਾਰਾਜ। ਕਹਿੰਦੇ ਵਾਧੂ ਤੀਰ ਖਾਦੇ ਅਸੀਂ ਗੁਰੂ ਸਾਹਿਬਾਂ ਦੇ, ਇਹ ਤੀਰ ਗੁਰੂ ਸਾਹਿਬ ਦਾ, ਸਾਡੇ ਤੋਂ ਵੱਧ ਪਹਿਚਾਣ ਕਿਸੇ ਨੂੰ ਨਹੀਂ। ਤੇ ਉੱਥੇ ਜਿਹੜੇ ਬੈਠੇ ਸਨ ਛੜਯੰਤਰ ਰਚ ਰਹੇ ਸਨ, ਮਹਿਮਾ ਕਰਨੀ ਪੈ ਗਈ ਗੁਰੂ ਮਹਾਰਾਜ ਦੀ, ਵਡਿਆਈ ਕਰਨੀ ਪੈ ਗਈ ਗੁਰੂ ਮਹਾਰਾਜ ਜੀ ਦੀ। ਕਹਿੰਦੇ ਕਮਾਲ ਹੈ, ਇੰਨੀ ਦੂਰ ਤੋਂ ਕੋਈ ਇਨਸਾਨ ਤੇ ਤੀਰ ਮਾਰ ਹੀ ਨਹੀਂ ਸਕਦਾ, ਕਹਿੰਦੇ ਮੁਮਕਿਨ ਹੀ ਨਹੀਂ ਹੈ। ਦੋ ਕੋਹ ਦੀ ਦੂਰੀ ਸਾਧ ਸੰਗਤ ਜੀ ਕਿੰਨਾ ਪੈਂਡਾ ਹੁੰਦਾ ਹੈ। ਤੇ ਸਤਿਗੁਰੂ ਮਹਾਰਾਜ ਜੀ ਦਾ ਤੀਰ ਜਦੋਂ ਉੱਥੇ ਵੱਜਿਆ ਤੇ ਕਹਿੰਦੇ ਇਹ ਇਨਸਾਨ ਨਹੀਂ ਨੇ, ਇਹ ਕਰਾਮਾਤੀ ਨੇ, ਇਹ ਰੱਬ ਨੇ, ਤਾਂ ਇਹਨਾਂ ਤੋਂ ਤੀਰ ਇੱਥੇ ਤੱਕ ਪਹੁੰਚਿਆ। ਇਹਨਾਂ ਨੇ ਕੋਈ ਕਰਾਮਾਤ ਪ੍ਰਾਪਤ ਕੀਤੀ ਹੋਈ ਹੈ ਤਾਂ ਇਹਨਾਂ ਦਾ ਤੀਰ ਇੱਥੇ ਤੱਕ ਪਹੁੰਚਿਆ। ਤੇ ਸਤਿਗੁਰੂ ਮਹਾਰਾਜ ਜੀ ਨੇ ਫਿਰ ਸਾਧ ਸੰਗਤ ਜੀਓ ਇੱਕ ਹੋਰ ਤੀਰ ਆਪਣੇ ਭੱਤੇ ਚੋਂ ਕੱਢਿਆ। ਦੂਸਰਾ ਤੀਰ ਸਤਿਗੁਰੂ ਮਹਾਰਾਜ ਜੀ ਨੇ ਭੱਥੇ ਤੋਂ ਕੱਢਿਆ ਤੇ ਜਦੋਂ ਸਤਿਗੁਰੂ ਮਹਾਰਾਜ ਜੀਆਂ ਨੇ ਉਹ ਤੀਰ ਚਲਾਇਆ, ਉਹ ਦੂਸਰਾ ਤੀਰ ਦੇ ਨਾਲ ਮਹਾਰਾਜ ਜੀ ਨੇ ਚਿੱਠੀ ਵੀ ਇੱਕ ਲਿਖ ਕਰਕੇ ਭੇਜੀ ਤੇ ਉਹ ਤੀਰ ਸਾਧ ਸੰਗਤ ਜੀਓ ਜਿਸ ਰੁੱਖ ਦੀ ਛਾਵੇਂ ਬੈਠੇ ਨਾ, ਉਸ ਰੁੱਖ ਦੇ ਵਿੱਚ ਆ ਕੇ ਵੱਜਿਆ ਤੇ ਇੱਕਦਮ ਜਿਵੇਂ ਬੰਬ ਫਟਦਾ ਨਾ, ਐਵੇਂ ਧਮਾਕਾ ਹੋਇਆ, ਐਵੇਂ ਖੜਕਾ ਹੋਇਆ। ਇੱਕਦਮ ਫਿਰ ਡਰੇ ਨੇ, ਫਿਰ ਘਬਰਾਏ ਨੇ। ਦੇਖਿਆ ਦੂਸਰਾ ਤੀਰ ਆਇਆ, ਉਸ ਤੀਰ ਦੇ ਨਾਲ ਚਿੱਠੀ, ਕਹਿੰਦੇ ਪੜ੍ਹੋ।
ਤੀਰ ਕੱਢਿਆ ਗਿਆ, ਚਿੱਠੀ ਕੱਢੀ ਗਈ, ਖਤ ਮਹਾਰਾਜ ਜੀ ਦਾ ਫਾਰਸੀ ਵਿੱਚ ਮਹਾਰਾਜ ਜੀ ਨੇ ਉਹ ਲਿਖਤ ਭੇਜੀ ਹੈ। ਕਵੀ ਸੰਤੋਖ ਸਿੰਘ ਜੀ ਨੇ ਵੀ ਉਹ ਲਿਖਤ ਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਅੰਕਿਤ ਕੀਤਾ। ਤੇ ਉਹ ਚਿੱਠੀ ਜਦੋਂ ਪੜ੍ਹੀ ਉਹਨਾਂ ਨੇ ਤੇ ਉਹਦੇ ਵਿੱਚ ਕੀ ਲਿਖਿਆ, ਮਹਾਰਾਜ ਜੀ ਕਹਿੰਦੇ ਇਹ ਨਾ ਸਮਝਿਓ ਕਿ ਇਹ ਕਰਾਮਾਤ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੇ ਕਹਿ ਰਹੇ ਸਨ ਨਾ ਗੁਰੂ ਸਾਹਿਬ ਕਰਾਮਾਤ ਕਰ ਰਹੇ ਨੇ, ਮਹਾਰਾਜ ਨੇ ਪਹਿਲਾ ਬਚਨ ਹੀ ਲਿਖਿਆ ਕਿ ਇਹ ਨਾ ਸਮਝਿਓ ਕਿ ਇਹ ਕਰਾਮਾਤ। ਹੈਰਾਨ ਹੋ ਗਏ ਕਿ ਗੱਲ ਅਸੀਂ ਇੱਥੇ ਇੱਕ ਪਲ ਪਹਿਲਾਂ ਕੀਤੀ ਹੈ ਤੇ ਦੋ ਕੋਹ ਤੇ ਉਹਨਾਂ ਨੂੰ ਕਿੱਥੇ ਸੁਣ ਗਈ ਹੈ। ਮਹਾਰਾਜ ਕਹਿੰਦੇ ਇਹ ਨਾ ਸਮਝਿਓ ਇਹ ਕਰਾਮਾਤ ਹੈ, ਇਹ ਸਾਡੇ ਅਭਿਆਸ ਦਾ ਬਲ ਹੈ, ਬਾਹੂ ਦਾ ਬਲ ਹੈ, ਭੁਜਾਵਾਂ ਦਾ ਬਲ ਹੈ। ਤੁਸੀਂ ਵੀ ਕਰੋ, ਤੁਹਾਨੂੰ ਵੀ ਇਹ ਦਾਤ ਮਿਲ ਜਾਏਗੀ। ਆਪਣੇ ਪਾਪ, ਆਪਣੇ ਵਿਕਾਰ, ਆਪਣੀ ਜ਼ਾਲਮ ਸੋਚ ਨੂੰ ਤਿਆਗ ਦਿਓ, ਇੱਥੋਂ ਚਲੇ ਜਾਓ, ਨਹੀਂ ਤੇ ਤੁਹਾਨੂੰ ਇੱਥੇ ਹੀ ਮੌਤ ਮਿਲੇਗੀ। ਮਹਾਰਾਜ ਜੀਆਂ ਦੇ ਬਚਨ ਸੁਣ ਕੇ ਉੱਥੇ ਗੱਲ ਚੱਲ ਪਈ ਵੀ ਮਹਾਰਾਜ ਇਕੱਲੇ ਕਰਾਮਾਤ ਦੇ ਧਣੀ ਨਹੀਂ, ਇਹ ਤੇ ਅੰਤਰਜਾਮੀ ਵੀ ਨੇ, ਦਿਲਾਂ ਦੀਆਂ ਵੀ ਜਾਣ ਲੈਂਦੇ ਨੇ। ਜਿਹੜੀ ਇੱਥੇ ਅਸੀਂ ਵਿਚਾਰ ਕੀਤੀ, ਜਿਹੜੇ ਇੱਥੇ ਅਸੀਂ ਗੱਲ ਕੀਤੀ, ਆਨੰਦਗੜ੍ਹ ਦੇ ਕਿਲੇ ਤੇ ਖੜੇ ਹੋ ਕੇ ਉਹਨਾਂ ਨੇ ਦੋ ਕੋਹ ਦੀ ਦੂਰੀ ਤੇ ਸੁਣ ਲਈ। ਤੇ ਇੰਨੀ ਸਤਿਗੁਰੂ ਮਹਾਰਾਜ ਜੀ ਦੇ ਭੁਜਾਵਾਂ 'ਚ ਬਲ ਸੀ ਸਾਧ ਸੰਗਤ ਜੀਓ, ਜਿਹੜਾ ਤੀਰ ਕਮਾਨ ਮਹਾਰਾਜ ਜੀ ਚਲਾਉਂਦੇ ਸਨ ਕੋਈ ਹੋਰ ਨਹੀਂ ਸੀ ਚਲਾ ਸਕਦਾ। ਇੰਨਾ ਭਾਰੀ ਤੇ ਇੰਨਾ ਵਜਨਦਾਰ ਸੀ ਸਤਿਗੁਰੂ ਮਹਾਰਾਜ ਜੀ ਦਾ ਕਮਾਨ, ਤੇ ਤਾਂ ਕਰਕੇ ਹੀ ਉਹ ਬਹੁਤ ਦੂਰੀ ਤੇ ਤੀਰ ਸਤਿਗੁਰੂ ਜੀ ਦੇ ਜਾਂਦੇ ਸਨ। ਮਹਾਰਾਜ ਜੀ ਦਾ ਇੱਕ ਇੱਕ ਤੀਰ ਚੱਲਿਆ, ਪਾਪੀਆਂ ਦੇ, ਦੁਸ਼ਟਾਂ ਦੇ ਕਈਆਂ ਕਈਆਂ ਨੂੰ ਪਾਰ ਕਰਕੇ ਲੰਘ ਜਾਂਦਾ ਸੀ। ਇੱਕ ਦੀ ਨਹੀਂ ਸੀ ਮੌਤ ਹੁੰਦੀ, ਇੱਕ ਨਹੀਂ ਸੀ ਨਰਕਾਂ ਨੂੰ ਜਾਂਦਾ, ਕਈ ਕਈਆਂ ਨੂੰ ਪਾੜ ਕੇ ਤੀਰ ਮਹਾਰਾਜ ਜੀ ਦਾ ਬਾਹਰ ਲੰਘ ਜਾਂਦਾ ਸੀ। ਉਹ ਉਹੀ ਫੌਜ ਸੀ ਜਿਨ੍ਹਾਂ ਨੇ ਆਨੰਦਪੁਰ ਸਾਹਿਬ ਨੂੰ ਕਈ ਮਹੀਨੇ ਤੱਕ ਸਾਧ ਸੰਗਤ ਜੀ ਘੇਰਾ ਪਾਈ ਰੱਖਿਆ, ਖਾਣਾ ਪੀਣਾ ਬੰਦ ਹੋਇਆ। ਉਹ ਇਤਿਹਾਸ ਅੱਗੇ ਹੈ, ਅਗਲੇ ਦੀਵਾਨਾਂ ਵਿੱਚ, ਅਗਲੀ ਕਥਾ ਵਿੱਚ ਜੋ ਸਮਾਂ ਦਸੰਬਰ ਦੇ ਮਹੀਨੇ ਚ ਅੱਗੇ ਆਉਣਾ ਉਹ ਸਰਵਣ ਕਰਾਂਗੇ। ਗੁਰੂ ਮਹਾਰਾਜ ਜੀ ਨੇ ਇਤਨੇ ਆਪਣੇ ਜੀਵਨ ਦੇ ਵਿੱਚ ਉਪਕਾਰ ਕੀਤੇ ਦੁਨੀਆ ਤੇ, ਦੁਨੀਆ ਦਾ ਇੰਨਾ ਭਲਾ ਕੀਤਾ, ਦੁਨੀਆ ਨੂੰ ਸੇਧ ਦਿੱਤੀ, ਸਮਾਜ ਨੂੰ ਸੇਧ ਦਿੱਤੀ, ਸਮਝਾਇਆ ਕਿ ਕਿਸ ਤਰੀਕੇ ਦੇ ਨਾਲ ਜੀਵਨ ਜਿਉਣਾ। ਜਿਹੜੇ ਲੋਕਾਂ ਨੂੰ ਮਹਾਰਾਜ ਜੀ ਨੇ ਤੀਰ ਫੜਾਏ, ਜਿਹੜੇ ਲੋਕਾਂ ਨੂੰ ਮਹਾਰਾਜ ਜੀ ਨੇ ਤਲਵਾਰਾਂ ਫੜਾਈਆਂ, ਉਹ ਲੋਕ ਕਿਸੇ ਵੇਲੇ ਜਦੋਂ ਧਾੜਵੀ ਹਮਲਾ ਕਰ ਦਿੰਦੇ ਕਰਦੇ ਸਨ, ਆਪਣੇ ਘਰਾਂ ਵਿੱਚ ਛਿਪ ਕੇ ਬਹਿ ਜਾਂਦੇ ਸਨ। ਅਨਾਜ ਦੀਆਂ ਬੋਰੀਆਂ ਆਪ ਹੀ ਘਰਾਂ ਤੋਂ ਬਾਹਰ ਕੱਢ ਕੇ ਰੱਖ ਦਿੰਦੇ ਸਨ ਵੀ ਲਓ ਲੈ ਜਾਓ, ਸਮਾਨ ਲੁੱਟ ਲਓ, ਸਭ ਕੁਝ ਲੁੱਟ ਲਓ, ਘਰ ਲੁੱਟ ਲਓ, ਸਾਡੀ ਜਾਨ ਬਖਸ਼ ਦਿਓ। ਉਹੀ ਸੂਰਮੇ ਬਣ ਗਏ, ਉਹੀ ਦਲੇਰ ਬਣ ਗਏ ਗੁਰੂ ਸਾਹਿਬ ਜੀ ਦੇ ਥਾਪੜੇ ਸਦਕਾ, ਗੁਰੂ ਸਾਹਿਬ ਜੀ ਦੇ ਖੰਡੇ ਬਾਟੇ ਦੇ ਅੰਮ੍ਰਿਤ ਛਕਣ ਦੇ ਸਦਕਾ, ਆਉਣ ਦੇ ਸਦਕਾ। ਉਹ ਕਹਿੰਦੇ ਨੇ ਅੱਜ ਕਿ ਸਤਿਗੁਰੂ ਮਹਾਰਾਜ ਜੀ, ਅਸੀਂ ਤੁਹਾਡੇ ਤੋਂ ਜਾਨ ਵਾਰਨੀ ਹੈ, ਅਸੀਂ ਤੁਹਾਡੇ ਤੋਂ ਕੁਰਬਾਨ ਹੋਣਾ ਹੈ, ਮਹਾਰਾਜ ਜੀ ਹੁਕਮ ਕਰੋ।
ਜਿਹੜੇ ਕਦੇ ਡਰਦੇ ਘਬਰਾਉਂਦੇ ਸਨ ਮੌਤ ਤੋਂ, ਅੱਜ ਉਹਨਾਂ ਦੇ ਅੰਦਰ ਮੌਤ ਦਾ ਡਰ ਹੈ ਹੀ ਨਹੀਂ। ਇਸ ਲਈ ਸਾਧ ਸੰਗਤ ਜੀਓ, ਮਹਾਰਾਜ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਇਤਿਹਾਸ ਵਿੱਚੋਂ, ਗੁਰਬਾਣੀ ਵਿੱਚੋਂ, ਉਹਨੂੰ ਵੱਧ ਤੋਂ ਵੱਧ ਅਪਣਾਈਏ। ਗੁਰੂ ਮਹਾਰਾਜ ਜੀ ਦਾ ਪੁਰਬ ਮਨਾ ਰਹੇ ਹਾਂ, ਜਿਹੜੀਆਂ ਸੰਗਤਾਂ ਅੰਮ੍ਰਿਤ ਨਹੀਂ ਛਕਿਆ ਉਹ ਮਨ ਬਣਾਓ, ਜ਼ਰੂਰ ਅੰਮ੍ਰਿਤ ਛਕੋ। ਅੱਗੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਵੀ ਆਉਣ ਵਾਲਾ ਹੈ, ਸੋ ਮਨ ਬਣਾਓ, ਤਗੜੇ ਹੋਵੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸੱਜੋ, ਸਿੰਘਣੀਆਂ ਬਣੋ, ਗੁਰੂ ਦੇ ਪਿਆਰੇ ਬਣੋ। ਹੋਰ ਇਸ ਦੁਨੀਆ ਤੋਂ ਅਸੀਂ ਕੀ ਲੈ ਜਾਣਾ ਹੈ? ਜਿਹੋ ਜਿਹੇ ਆਏ ਹਾਂ ਉਹੋ ਜਿਹੇ ਚਲੇ ਜਾਵਾਂਗੇ। ਘੱਟੋ ਘੱਟ ਇਹਨਾਂ ਤੇ ਅਸੀਂ ਕਿਤੇ ਜਵਾਬ ਦੇਣ ਜੋਗੇ ਹੋ ਜਾਵਾਂਗੇ ਵੀ ਮਹਾਰਾਜ ਜੀ, ਅਸੀਂ ਇਸ ਸਰੀਰ ਨੂੰ ਪੰਜ ਕਕਾਰੀ ਵਰਦੀ ਦੇ ਧਾਰਨੀ ਬਣਾਇਆ, ਇੰਨਾ ਤੇ ਅਸੀਂ ਕੀਤਾ, ਇੰਨਾ ਕਰ ਲਾਂਗੇ ਨਾ, ਇੰਨਾ ਵੀ ਬੜਾ। ਪੰਜ ਕਕਾਰੀ ਵਰਦੀ ਆਪਣੇ ਸਰੀਰ ਨੂੰ ਪਹਿਨਾ ਦਈਏ, ਇਹ ਕਿਸੇ ਇਨਸਾਨ ਦੀ ਬਣਾਈ ਹੋਈ ਨਹੀਂ, ਖੁਦ ਉਸ ਅਕਾਲ ਪੁਰਖ ਦੀ ਬਣਾਈ ਹੋਈ ਹੈ, ਕਿਉਂਕਿ ਮਹਾਰਾਜ ਦਾ ਬਚਨ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਉਸ ਅਕਾਲ ਪੁਰਖ ਪਰਮਾਤਮਾ ਦੀ ਆਗਿਆ ਹੋਈ, ਫੇਰ ਹੀ ਇਹ ਪੰਥ ਚੱਲਿਆ, ਫੇਰ ਹੀ ਇਹ ਮਰਿਆਦਾ ਬਣੀ, ਫੇਰ ਹੀ ਫੌਜਾਂ ਬਣੀਆਂ, ਫੇਰ ਹੀ ਸਾਰਾ ਕੁਝ ਹੋਇਆ। ਸੋ ਮਹਾਰਾਜ ਜੀ ਦੇ ਗੁਰਗੱਦੀ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਜੀ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਗਲਤੀਆਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।